ਬਹੁਤ ਹੀ ਪਿਆਰੇ ਪਿਆਰੇ ਸਤਿਗੁਰ ਦੀ ਪਿਆਰੀ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਜਿਹੜੀ ਤੁਹਾਡੇ ਨਾਲ ਸੱਚੇ ਸਤਿਗੁਰ ਦੀ ਨਵੀਂ ਸਾਖੀ ਸਾਂਝੀ ਕਰਨ ਲੱਗਿਆ, ਉਹ ਉਦੈਪੁਰ ਦੀ ਹੈ। ਉਦੈਪੁਰ ਦੀ ਹੈ, ਜਦੋਂ ਜਾ ਕੇ ਆਦਿਵਾਸੀਆਂ ਨੂੰ ਤਾਰਿਆ ਸੀਗਾ। ਪਸ਼ੂ ਬਿਰਤੀ 'ਚ ਸੀ ਉਹ ਸਾਰੇ ਲੋਕ, ਤੇ ਪਸ਼ੂਆਂ ਤੋਂ ਫਿਰ ਉਹ ਬੰਦੇ ਬਣਾਏ, ਫਿਰ ਉਹ ਡੇਰੇ ਆਉਣ ਲੱਗੇ। ਤੇ ਉਹਨਾਂ ਦੀ ਇਹ ਤੁਹਾਡੇ ਨਾਲ ਸਾਖੀ ਸਾਂਝੀ ਕਰਦੇ ਆਂ ਵੀ ਗੁਰੂ ਪਿਤਾ ਜੀ ਨੇ ਉਦੈਪੁਰ ਜਾ ਕੇ ਕਿੱਡਾ ਵੱਡਾ ਪਰ ਉਪਕਾਰ ਕੀਤਾ ਸੀ। ਇਹਦੇ ਨਾਲ ਹੀ ਪਹਿਲਾਂ ਗੁਰੂ ਪਿਤਾ ਜੀ ਦੇ ਅਨਮੋਲ ਵਚਨ ਸੁਣਿਓ, ਉਹ ਸਾਰਾ ਦੱਸਦੇ ਆ ਵੀ ਆਦਿਵਾਸੀ ਕੀ ਕਰਦੇ ਸੀ, ਕੀ ਕਮਾਉਂਦੇ ਸੀ। ਤੇ ਇਹਦੇ ਨਾਲ ਹੀ ਫਿਰ ਕਵਿਤਾ ਤੁਹਾਡੇ ਨਾਲ ਸਾਂਝੀ ਕਰਦੇ ਆਂ, ਉਹ ਸੁਣਿਓ ਜੀ।
ਕਿ ਜਿਨ੍ਹਾਂ ਨੇ ਤੇਰੇ ਮੁੱਕੀਆਂ ਮਾਰੀਆਂ ਹਨ, ਉਹਨਾਂ ਦੇ ਘਸੁੰਨ ਨਾ ਮਾਰਨ ਲੱਗ ਜੀਂ। ਆਪਨੜੇ ਘਰ ਜਾਇ ਕੇ, ਉਹਨਾਂ ਦੇ ਘਰੇ ਜਾ, ਪੈਰ ਤਿੰਨਾਂ ਦੇ ਚੁੰਮ, ਉਹਨਾਂ ਦੇ ਪੈਰ ਚੁੰਮ, ਹੱਥ ਚੁੰਮ, ਵੀ ਤੈਨੂੰ ਤਕਲੀਫ ਤਾਂ ਨਹੀਂ ਹੋਈ। ਸੋ ਇਹ ਮੰਨਣ ਵਾਲੇ ਵੀ ਹਨ। ਤੁਸੀਂ ਸੋਚੋ ਸ਼ਾਇਦ ਇਦਾਂ ਦੇ ਹੈ ਨਹੀਂ, ਪਰ ਨਾ ਮੰਨਣ ਵਾਲੇ ਬਹੁਤੇ ਹਨ, ਮੰਨਣ ਵਾਲੇ ਥੋੜੇ। ਤੁਹਾਨੂੰ ਇੱਕ ਉਦੈਪੁਰ ਦੀ ਗੱਲ, ਬਿਲਕੁਲ ਸੱਚੀ ਗੱਲ ਹੈ। ਉਦੈਪੁਰ ਅਸੀਂ ਵੀ ਕਾਫੀ ਦੇਰ ਰਹੇ, ਆਦੀਵਾਸੀ ਏਰੀਆ ਹੈ, ਬਿਲਕੁਲ ਲੋਕ ਨਗਨ ਰਹਿੰਦੇ ਸਨ। ਔਰ ਮਹੁਆ ਇੱਕ ਬ੍ਰਿਕਸ਼ ਹੈ, ਦਰਖਤ ਹੈ ਉੱਥੇ, ਜਿਹਦੀ ਸ਼ਰਾਬ ਬਣ ਜਾਂਦੀ ਹੈ। ਉਹਦੇ ਫੁੱਲ ਹਨ, ਉਬਾਲ ਕੇ ਉਹਦੀ ਸ਼ਰਾਬ, ਜਿੱਦਾਂ ਇੱਧਰ ਲੋਕ ਕੱਢਦੇ ਹਨ, ਉਹ ਸ਼ਰਾਬ ਨਾਲ ਧੁੱਤ ਰਹਿੰਦੇ ਹਨ। ਔਰ ਤੀਰ ਵਗੈਰਾ ਉਹਨਾਂ ਕੋਲੇ, ਤਲਵਾਰਾਂ, ਤੀਰ ਆਮ ਗੱਲ ਹੈ। ਔਰ ਉੱਥੋਂ ਦੇ ਦੱਸਣ ਦੇ ਮੁਤਾਬਕ, ਐਸਪੀ ਸਾਹਿਬਾਨ, ਡੀਸੀ ਸਾਹਿਬਾਨ, ਉਹਨਾਂ ਦੇ ਜੋ ਸੱਜਣ, ਜੋ ਵੀ ਅਧਿਕਾਰੀਗਣ ਸਨ, ਉਹਨਾਂ ਦੇ ਦੱਸਣ ਮੁਤਾਬਕ ਲਗਭਗ ਰੋਜ਼ ਹੀ ਉੱਥੇ ਕੋਈ ਨਾ ਕੋਈ ਕਤਲ ਹੋਇਆ ਰਹਿੰਦਾ ਸੀ। ਸੋ ਉਸ ਏਰੀਏ ਵਿੱਚ ਗਏ, ਸਾਧ ਸੰਗਤ ਵੀ ਰਹੀ, ਨੌਜਵਾਨ ਸੰਮਤੀ ਹਰਿਆਣਾ, ਪੰਜਾਬ ਦੇ ਵੀ ਕੁਝ ਇੱਕ ਲੋਕ, ਪਰ ਹਰਿਆਣਾ ਦੇ ਟੋਹਾਣਾ ਸਾਈਡ ਦੇ ਸੇਵਾਦਾਰ ਬਹੁਤ ਜ਼ਿਆਦਾ। ਸੋ ਮਾਤਾ ਭੈਣਾਂ ਵੀ ਰਹੀਆਂ, ਉਹਨਾਂ ਦੀਆਂ ਝੌਂਪੜੀਆਂ ਬਿਲਕੁਲ ਸੜਕਾਂ ਤੋਂ ਦੂਰ, ਉਹਨਾਂ 'ਚ ਜਾ ਕੇ ਰਹਿਣਾ ਸ਼ੁਰੂ ਕੀਤਾ। ਪਹਿਲਾਂ ਉਹਨਾਂ ਨੇ ਗਾਲਾਂ ਦੇਣੀਆਂ, ਮਾਰ ਪਿਟਾਈ ਵੀ ਕਰਨੀ। ਇੱਕ ਵਾਰ ਦੀ ਗੱਲ, ਇੱਕ ਜਗ੍ਹਾ ਸੈਂਟਰ ਬਣਾ ਲੈਂਦੇ ਕਿਸੇ ਨਗਰ ਅੰਦਰ, ਪਿੰਡ ਹੁੰਦਾ ਉਹਦੇ ਅੰਦਰ ਸੈਂਟਰ, ਉਹਨਾਂ ਦੇ ਆਸ-ਪਾਸ ਝੌਂਪੜੀਆਂ। ਸੋ ਉੱਥੇ ਸੈਂਟਰ ਬਣਿਆ ਹੋਇਆ ਸੀ, ਸੇਵਾਦਾਰ ਯਾਨੀ ਉਹਨਾਂ ਲਈ ਆਟਾ ਕਾਲ ਦਾ ਹੀ, ਪਿੱਛੇ ਜੇ ਕਾਲ ਪਿਆ ਸੀ, ਉੱਥੇ ਸਾਰਾ ਸਮਾਨ ਸੀ A to Z। ਉਹਨਾਂ ਨੂੰ ਪੜ੍ਹਾਉਣਾ ਵੀ, ਕੱਪੜੇ ਪਹਿਨਣੇ ਵੀ ਸਿਖਾਉਣਾ, ਨਹਾਉਣਾ ਵੀ ਸਿਖਾਉਣਾ, ਕੁਝ ਵੀ। ਉਹ ਨਹਾਉਂਦੇ ਵੀ ਨਹੀਂ ਸਨ। ਇੱਕ ਬੁੱਢਾ ਬਜ਼ੁਰਗ ਸਨ, ਉਹਨੂੰ ਨਲਹਾਇਆ ਗਿਆ, ਉਹਨੇ ਬੜਾ ਧੰਨਵਾਦ ਕੀਤਾ। ਕਹਿੰਦਾ ਜੀ, ਮੈਨੂੰ ਜਿੰਨਾ ਖਿਆਲ ਆਉਂਦਾ ਹੈ, ਯਾਦ ਹੈ, ਤਾਂ ਜਦੋਂ ਮੇਰੀ ਸ਼ਾਦੀ ਹੋਈ ਸੀ, ਮੈਨੂੰ ਉਦੋਂ ਨਹਿਲਾਇਆ ਗਿਆ ਸੀ ਔਰ 70 ਸਾਲ ਦਾ ਹੋ ਗਿਆ, ਕਹਿੰਦਾ ਹੁਣ ਤੁਸੀਂ ਨਹਾਇਆ ਹੈ।
ਮੈਂ ਕਦੇ ਨਹਾਤਾ ਹੀ ਨਹੀਂ, ਕਦੇ ਕੱਪੜੇ ਨਹੀਂ ਪਾਏ। ਸੋ ਅੱਜ ਜਾ ਕੇ ਤੁਸੀਂ ਜਾ ਕੇ ਖੁਦ ਦੇਖ ਸਕਦੇ ਹੋ, ਉੱਥੇ ਬਿਲਕੁਲ ਪਰਿਵਰਤਨ ਹੈ। ਔਰ 6-8 ਮਹੀਨਿਆਂ 'ਚ ਸਿਰਫ 1-2 ਕਤਲ ਹੋਏ, ਕਿੱਥੇ ਰੋਜ਼ਾਨਾ ਇੱਕ ਅੱਧਾ ਹੁੰਦਾ ਸੀ। ਸੋ ਸੇਵਾਦਾਰ ਪਏ ਹੋਏ ਸਨ, ਉਸ ਗੱਲ ਤੇ ਆਉਂਦੇ, ਇਹ ਕੋਈ ਸਾਡੀ ਵਡਿਆਈ ਨਹੀਂ, ਉਸ ਵਾਹਿਗੁਰੂ ਰਾਮ ਪਰਮਾਤਮਾ ਦੀ ਜਿਹਨੇ ਇਸ ਰਸਤੇ ਤੇ ਚੱਲਣ ਦੀ ਪ੍ਰੇਰਣਾ ਦਿੱਤੀ, ਉਸ ਸਤਿਗੁਰ ਮੁਰਸ਼ਿਦ ਕਾਮਿਲ ਦੀ ਵਡਿਆਈ ਜਿਹਨੇ ਇਹ ਸਿਖਾਇਆ। ਸੋ ਉੱਥੇ ਉਹ ਬੈਠੇ ਸਨ, ਰਾਤ ਦਾ ਸਮਾਂ ਸੀ, ਸਾਰੇ ਡਰ ਕੇ ਕੋਠਿਆਂ ਤੇ ਪਿਆ ਕਰਦੇ ਸਨ, ਕਿਉਂਕਿ ਉਹ ਜਦੋਂ ਮਰਜ਼ੀ ਲੁੱਟਣ ਆ ਜਾਂਦੇ ਸੀ। ਔਰ ਇਦਾਂ ਹੀ ਉਹਨਾਂ ਨਾਲ ਹੋਇਆ, ਸੇਵਾਦਾਰਾਂ ਨਾਲ ਆ ਗਏ ਉਹ, ਉਹਨਾਂ ਨੇ ਲੁੱਟਿਆ ਤਾਂ ਨਹੀਂ ਸਮਾਨ, ਬੜੇ ਤੀਰ ਚਲਾਏ, ਬੜੇ ਡਲੇ ਮਾਰੇ, ਤੀਰ ਉੱਤੋਂ ਦੀ ਲੰਘੇ, ਉਹ ਕੋਠਿਆਂ ਦੇ ਉੱਪਰ ਨਾਲ ਚਿਪਕੇ ਪਏ ਰਹੇ ਸੇਵਾਦਾਰ, ਅੱਗੋਂ ਬੋਲੇ ਕੁਝ ਨਹੀਂ, ਉਹ ਚਲੇ ਗਏ ਤੀਰ ਚਲਾ ਕੇ, ਸ਼ਰਾਬ ਦੇ ਨਸ਼ੇ 'ਚ ਧੁੱਤ ਸਨ। ਆਦੀਵਾਸੀ ਜਿਨ੍ਹਾਂ ਦੇ ਕੋਲੇ ਰਹਿੰਦੇ ਸਨ, ਉਹਨਾਂ ਨੂੰ ਪੁੱਛਿਆ ਵੀ ਕੌਣ ਸਨ, ਉਹਨਾਂ ਨੇ ਦੱਸਿਆ ਜੀ ਫਲਾਂ ਏਰੀਆ ਦੇ ਆਦੀਵਾਸੀ ਸਨ। ਇਹ ਅਗਲੇ ਦਿਨ ਉਹ ਆਦੀਵਾਸੀਆਂ ਨੂੰ ਨਾਲ ਲੈ ਕੇ ਔਰ ਸਮਾਨ ਲੈ ਕੇ ਉਹਨਾਂ ਦੇ ਘਰੇ ਚਲੇ ਗਏ। ਕਿਸੇ ਨੂੰ ਕੱਪੜੇ ਦਿੱਤੇ, ਕਿਸੇ ਨੂੰ ਆਟਾ ਦਿੱਤਾ, ਕਿਸੇ ਨੂੰ ਰੋਟੀ ਦਿੱਤੀ, ਔਰ ਉਹ ਲੋਕ ਰੋਣ ਲੱਗ ਗਏ ਜੋ ਪਸ਼ੂਆਂ ਦੇ ਨਿਆਈ ਸਨ, ਜਿਨ੍ਹਾਂ ਨੂੰ ਪਤਾ ਹੀ ਨਹੀਂ ਸੀ ਆਦਮੀਅਤ ਇਨਸਾਨੀਅਤ ਹੁੰਦਾ ਕੀ ਹੈ। ਉਹਨਾਂ ਨੂੰ ਵੀ ਪੂਰਾ ਅਸਰ ਹੋਇਆ। ਉਹ ਕਹਿੰਦੇ ਅਸੀਂ ਤੁਹਾਡੇ ਡਲੇ ਮਾਰੇ ਔਰ ਤੁਸੀਂ ਸਾਨੂੰ ਕੱਪੜੇ ਦੇਣ ਆਏ ਹੋ, ਖਾਣ ਪੀਣ ਦਾ ਸਮਾਨ ਦੇਣ ਆਏ ਹੋ, ਇਹ ਕਿਵੇਂ ਹੋ ਗਿਆ? ਔਰ ਉਹ ਰੋ ਰੋ ਕੇ ਜਦੋਂ ਅਸੀਂ ਉੱਥੇ ਗਏ, ਉਹਨਾਂ ਨੇ ਮਾਫੀ ਵੀ ਮੰਗੀ ਔਰ ਇਹ ਕਿਹਾ ਗੁਰੂ ਜੀ ਇਹਨਾਂ ਲੋਕਾਂ ਨੂੰ ਸਾਡੇ ਕੋਲੋਂ ਜਾਣ ਨਾ ਦਿਓ। ਸੋ ਮਹਾਂਪੁਰਸ਼ਾਂ ਦੇ ਬਚਨ ਮੰਨਣ ਤੇ ਪਸੀਨਾ ਤਾਂ ਆਉਂਦਾ ਜਿਹੜਾ ਸਾਰੀ ਰਾਤ ਸੇਵਾਦਾਰਾਂ ਨੂੰ ਆਈ ਗਿਆ, ਜਦੋਂ ਬੁਝੇ ਤੀਰ ਉੱਤੋਂ ਦੀ ਜਾਂਦੇ ਸੀ ਨਾ ਜ਼ਹਿਰ ਦੇ ਭਿੱਜੇ, ਸੋ ਪਸੀਨਾ ਹੀ ਆਈ ਗਿਆ। ਵਿਚਾਰੇ ਰਾਮ ਰਾਮ ਹੀ ਕਰੀ ਜਾਂਦੇ ਸੀ, ਮਾਲਕਾ ਬਚਾ ਲੈ, ਪਤਾ ਨਹੀਂ ਕਦੋਂ ਕੋਈ ਕੰਮ ਤਮਾਮ ਕਰ ਦੂ। ਪਰ ਉਹਦਾ ਰਿਜ਼ਲਟ ਇਹ ਨਿਕਲਿਆ ਕਿ ਉਹਨਾਂ ਨਾਲ ਇੰਨਾ ਮੋਹ, ਇੰਨੀਆਂ ਚਿੱਠੀਆਂ 115 ਪਿੰਡਾਂ ਦੀਆਂ ਲਗਭਗ ਸਾਡੇ ਕੋਲ ਸਰਪੰਚਾਂ ਦੀਆਂ, ਕਿਉਂਕਿ 8 ਮਹੀਨੇ ਰਹਿ ਕੇ ਫਿਰ ਬਾਅਦ ਚ ਆ ਗਏ ਸੇਵਾਦਾਰ, ਬਾਰ-ਬਾਰ ਆ ਰਹੀਆਂ ਹਨ ਕਿ ਗੁਰੂ ਜੀ ਸਾਨੂੰ ਸੇਵਾਦਾਰਾਂ ਨੂੰ ਵਾਪਸ ਭੇਜੋ, ਸਾਨੂੰ ਫੇਰ ਸੁਧਾਰਿਆ ਜਾਵੇ, ਅਜੇ ਵੀ ਸਾਡੇ 'ਚ ਕਮੀਆਂ ਹਨ, ਸਾਡੀਆਂ ਦੂਰ ਕੀਤੀਆਂ ਜਾਣ। ਸੋ ਉਹ ਫਰੀਦ ਜੀ ਵਾਲੇ ਬਚਨ ਇਹੋ ਜਿਹੇ ਸਮੇਂ ਯਾਦ ਆਉਂਦੇ ਹਨ, ਜਿਨ੍ਹਾਂ ਮਾਰੀਆਂ ਮੁੱਕੀਆਂ ਤਿੰਨਾਂ ਨਾ ਮਾਰੀ ਘੁੰਮ, ਆਪਨੜੇ ਘਰ ਜਾਏ। ਉਹਨਾਂ ਦੇ ਘਰੇ ਗਏ, ਪੈਰ ਤਿੰਨਾਂ ਦੇ ਚੁੰਮ, ਔਰ ਰਿਜ਼ਲਟ ਕੀ ਨਿਕਲਿਆ? ਉਹ ਪਸ਼ੂਆਂ ਤੋਂ ਅੱਜ ਇਨਸਾਨ ਬਣੇ ਹੋਏ ਹਨ, ਸਭਿਆ ਇਨਸਾਨ, ਜੋ ਕਿਸੇ ਨੂੰ ਮਾਰਦੇ ਨਹੀਂ, ਸ਼ਰਾਬ ਪੀਂਦੇ ਨਹੀਂ, ਮਾਂਸ ਖਾਂਦੇ ਨਹੀਂ। ਕਦੇ ਜਾ ਕੇ ਖੁਦ ਤੁਸੀਂ ਉਸ ਬਾਰੇ ਦੇਖ ਸਕਦੇ ਹੋ ਔਰ ਉੱਥੇ ਪੁੱਛ ਸਕਦੇ ਹੋ। ਸੋ ਇਹ ਕੋਈ ਆਪਦੀ ਵਡਿਆਈ ਨਹੀਂ, ਮਹਾਂਪੁਰਸ਼ਾਂ ਦੇ ਬਚਨਾਂ ਦੀ ਵਡਿਆਈ ਕਿ ਅਗਰ ਕੋਈ ਮੰਨੇ ਤਾਂ। ਜਿੱਦਾਂ ਇੱਕ ਬਜ਼ੁਰਗ ਮਾਤਾ ਸੀ, ਉਹ ਕਦੇ ਡੇਰੇ ਗਈ, ਸੁਣਿਆ ਕਰਦੀ ਬੇਪਰਵਾਹ ਜੀ ਦੇ ਸਮੇਂ, ਮਸਤਾਨਾ ਜੀ ਸਮੇਂ ਜਾਂ ਬੇਪਰਵਾਹ ਪਰਮਪਿਤਾ ਸ਼ਾਸਤਨਾਮ ਜੀ ਦੇ ਸਮੇਂ, ਕਿ ਅਗਰ ਪਰਮਾਰਥ 'ਚ ਯਾਨੀ ਕਿਸੇ ਦਾ ਭੁੱਖੇ ਨੂੰ ਖਾਣਾ ਖਵਾਉਂਦੇ ਹੋ, ਪਿਆਸੇ ਨੂੰ ਪਾਣੀ ਤੇ ਅਗਰ ਤੁਸੀਂ ਪੈਸਾ ਲਾਉਂਦੇ ਹੋ ਜਾਂ ਕਿਸੇ ਦਾ ਇਲਾਜ ਕਰਵਾਉਂਦੇ ਹੋ, ਤਾਂ ਪਰਮਾਤਮਾ ਅਗਰ ਤੁਹਾਡਾ ਇੱਕ ਲੱਗਦਾ ਹੈ ਤਾਂ 10 ਦਿੰਦਾ ਹੈ। ਅਗਰ ਐਦਾਂ ਦੇ ਕੰਮਾਂ ਤੇ ਲਾਉਂਦੇ ਹੋ, ਇਹ ਨਹੀਂ ਬੰਦੇ ਨੂੰ ਫੜਾ ਦਿਓ ਇੱਕ ਤੇ 10 ਮਿਲਣਗੇ, ਇਹ ਕੋਈ ਗਰੰਟੀ ਨਹੀਂ। ਹਾਂ, ਦੀਨ ਦੁਖੀਆਂ ਦੀ ਸੇਵਾ ਤੇ ਲਾਓ, ਪਰਮਾਤਮਾ ਦਿੰਦਾ ਹੈ। ਇਹ ਪ੍ਰਚਾਰ ਕੀਤਾ ਜਾਂਦਾ।
ਸੋ ਬਜ਼ੁਰਗ ਮਾਤਾ ਦੇ ਕੋਲ 1 ਰੁਪਈਆ ਸੀ, ਪੁਰਾਣੇ ਸਮੇਂ ਦੀ ਗੱਲ। ਉਹਨੇ ਉਹ ਰੁਪਈਆ ਖੁਸ਼ੀ ਚ ਲਾਤਾ, ਬਚਨ ਸੁਣ ਕੇ ਵੀ ਮੈਂ ਚਾਹ ਪਾਣੀ ਪਿਆਵਾਂ। ਕਿਸੇ ਗਰੀਬ ਨੂੰ ਦੇਖਿਆ, ਉਹਨੂੰ ਖਾਣਾ ਖਿਲਾ ਦਿੱਤਾ, ਪੈਸਾ ਲਾ ਦਿੱਤਾ। ਹੁਣ ਪੈਸਾ ਤਾਂ ਲਾ ਬੈਠੀ, ਵਾਪਸ ਪਿੰਡ ਵੀ ਜਾਣਾ ਸੀ, ਝੁਰਨ ਲੱਗ ਗਈ ਕਿ ਹੁਣ ਗੱਲ ਕਿੱਦਾਂ ਬਣੂ, ਕਿਰਾਇਆ ਕਿੱਥੋਂ ਲਊਂਗੀ, ਮੰਗਿਆ ਕਦੇ ਹੈ ਹੀ ਨਹੀਂ, ਹੁਣ ਕੀ ਬਣੂ? ਸੋਚਦੀ ਰਹੀ ਔਰ ਵਿਚਾਰੀ ਇੰਨਾ ਸੋਚਦੀ ਰਹੀ, ਇੰਨੀ ਟੈਨਸ਼ਨ ਹੋ ਗਈ ਕਿ ਲੂਜ਼ ਮੋਸ਼ਨ ਜਿਹਨੂੰ ਮਰੋੜੇ ਕਹਿੰਦੇ, ਉਹ ਲੱਗ ਗਏ ਰਾਤ ਨੂੰ। ਸਾਰੀ ਰਾਤ ਭੱਜੀ ਫਿਰਦੀ ਰਹੀ। ਤੜਕੇ ਜੇ ਪੈਰ ਦੀ ਠੋਕਰ ਵੱਜੀ, 10 ਰੁਪਈਏ ਕਰਾਰਾ ਕਰਾਰਾ ਨੋਟ ਪਿਆ। ਅਗਲੇ ਦਿਨ ਫਿਰ ਬੇਪਰਵਾਹ ਜੀ ਨੇ ਇਦਾਂ ਦੀ ਗੱਲ ਸੁਣਾਈ ਕਿ ਬਈ ਇੱਕ ਲਾਵੇ ਕੋਈ ਪਰਮਾਰਥ ਤੇ 10 ਮਿਲਦੇ ਐ। ਉਹ ਬਜ਼ੁਰਗ ਮਾਤਾ ਕਹਿੰਦੀ, ਮੇਰੀ ਵੀ ਸੁਣੋ। ਕਹਿੰਦੇ, ਜੀ ਦੱਸੋ। ਕਹਿੰਦੇ, ਬਾਬਾ, ਇੱਕ ਤੇ 10 ਮਿਲਦੇ ਆ, ਪਰ ਮਿਲਦੇ ਮਰੋੜੇ ਲਾ ਕੇ ਐ। ਸੋ ਕਹਿਣ ਦਾ ਭਾਵ ਕਿ ਪਰਮਾਰਥ 'ਚ ਚੱਲਦਿਆਂ ਹੋਇਆਂ ਬਹੁਤ ਸਹਿਣਾ ਪੈਂਦਾ ਹੈ, ਬਹੁਤ ਕੁਝ। ਫਿਰ ਉਸ ਵਾਹਿਗੁਰੂ ਪਰਮਾਤਮਾ ਦੀ ਰਹਿਮਤ ਹੁੰਦੀ ਤਾਂ ਹੈ, ਪਰ ਪਹਿਲਾਂ ਸਹਿਣ ਸ਼ਕਤੀ ਬਹੁਤ ਜ਼ਿਆਦਾ ਚਾਹੀਦੀ ਹੈ। ਸੋ ਇਹ ਸੰਤ ਫਕੀਰ ਇਹ ਚਰਚਾ ਕਰਦੇ ਹਨ, ਇਹ ਲੋਕਾਂ ਸਾਹਮਣੇ ਰੱਖਦੇ ਹਨ। ਇਹ ਹੁਣ ਇਨਸਾਨਾਂ ਦੀ ਮਰਜ਼ੀ ਹੈ, ਮੰਨਦਾ ਕਿਹੜਾ ਹੈ ਤੇ ਮੰਨਦਾ ਕਿਹੜਾ ਨਹੀਂ। ਕਈ ਤਾਂ ਕਹਿੰਦੇ ਜੀ, ਇੱਕ ਮਾਰੇਗਾ ਦੋ ਮਾਰਾਂਗੇ, ਇੱਟ ਦਾ ਜਵਾਬ ਪੱਥਰ ਦੇਵਾਂਗੇ, ਅਸੀਂ ਘੱਟ ਹੈ ਕਿਸੇ ਨਾਲ? ਸੋ ਉਹ ਉਹਨਾਂ ਦੀ ਭਾਵਨਾ ਹੈ, ਪਰ ਸੰਤ ਫਕੀਰ ਕਦੇ ਕਿਸੇ ਨੂੰ ਇਹ ਸਿੱਖਿਆ ਨਹੀਂ ਦਿਆ ਕਰਦੇ।
ਗੁਰੂ ਪਿਤਾ ਜੀ ਪਹੁੰਚੇ ਉਦੈਪੁਰ, ਮੁਹਿੰਮ ਚਲਾਈ ਸੀ। ਆਓ ਗੁਰੂ ਪਿਤਾ ਜੀ ਉਦੈਪੁਰ ਪਹੁੰਚੇ, ਮੁਹਿੰਮ ਚਲਾਈ ਸੀ। ਨੰਗ ਧੜੰਗੇ ਫਿਰਦਿਆਂ ਦੀ ਲਿਸਟ ਬਣਾਈ ਸੀ। ਜ਼ਿੰਦਗੀ ਜਿਉਣਾ ਕਿੱਦਾਂ ਨੁਕਤੇ ਬਤਾਏ ਐ। ਪਸ਼ੂ ਬਿਰਤੀ ਆਦਿਵਾਸੀ ਇਨਸਾਨ ਬਣਾਏ ਐ। ਪਸ਼ੂ ਬਿਰਤੀ ਆਦਿਵਾਸੀ। ਮਹੁਏ ਦੀ ਸ਼ਰਾਬ ਪੀਂਦੇ, ਪੀ ਕੇ ਉਹ ਲੜਦੇ ਸੀ। ਰੋਜ਼ ਰੋਜ਼ਾਨਾ ਰਹਿੰਦੇ ਕਤਲ ਉਹ ਕਰਦੇ ਸੀ। ਸਤਿਗੁਰ ਦੀ ਨਜ਼ਰ ਸਵੱਲੀ, ਆਓ ਗੁਰੂ ਦੀ ਨਜ਼ਰ ਸਵੱਲੀ, ਬੰਦੇ ਬਣਾਏ ਐ। ਪਸ਼ੂ ਬਿਰਤੀ ਆਦਿਵਾਸੀ ਇਨਸਾਨ ਬਣਾਏ ਐ। ਪਸ਼ੂ ਬਿਰਤੀ ਆਦਿਵਾਸੀ। ਆਟਾ ਨੀਰਾ ਲੀੜੇ ਕੱਪੜਿਆਂ ਦਾ ਢੇਰ ਲਗਾਇਆ ਸੀ। ਸੈਂਟਰ ਦੇ ਵਿੱਚ ਰੱਖ ਕੇ ਪਹਿਰਾ ਲਗਾਇਆ ਸੀ। ਸੱਤ ਤੇ ਚੜ੍ਹ ਕੇ ਰਾਖੇ ਧਿਆਨ ਲਗਾਏ ਜੀ। ਪਸ਼ੂ ਬਿਰਤੀ ਆਦਿਵਾਸੀ ਇਨਸਾਨ ਬਣਾਏ ਜੀ। ਪਸ਼ੂ ਬਿਰਤੀ ਆਦਿਵਾਸੀ।
ਰਾਤ ਨੂੰ ਆਣ ਸ਼ਰਾਬੀ ਘੇਰਾ ਆ ਪਾਉਂਦੇ ਐ, ਤੀਰ ਤਲਵਾਰ ਨਿਸ਼ਾਨੇ ਭਗਤਾਂ ਤੇ ਲਾਉਂਦੇ ਐ। ਤੀਰ ਪੱਥਰ ਡਾਲੇ ਮਾਰ ਕੇ ਸ਼ੋਰ ਮਚਾਏ ਜੀ। ਪਸ਼ੂ ਬਿਰਤੀ ਆਦਿਵਾਸੀ ਬੰਦੇ ਇਨਸਾਨ ਬਣਾਏ ਜੀ। ਪਸ਼ੂ ਬਿਰਤੀ ਆਦਿਵਾਸੀ। ਪਹਿਰੇਦਾਰ ਛੱਤ ਦੇ ਨਾਲ ਚਿਪਕੇ ਅੱਲਾ ਅੱਲਾ ਕਰਦੇ ਐ। ਸਾਧ ਸੰਗਤ ਜੀ, ਪਹਿਰੇਦਾਰ ਫਿਰ ਛੱਤ ਦੇ ਨਾਲ ਹੀ ਚਿਪਕ ਗਏ, ਗੁਰੂ ਪਿਤਾ ਨੂੰ ਯਾਦ ਕਰਦੇ ਵੀ ਸੱਚੇ ਪਾਤਸ਼ਾਹ ਰੱਖ ਹੁਣ, ਅੱਲਾ ਅੱਲਾ ਕਰਦੇ ਆ, ਨਾਅਰੇ ਲਾਉਂਦੇ ਆ। ਪਹਿਰੇਦਾਰ ਛੱਤ ਦੇ ਨਾਲ ਚਿਪਕੇ ਅੱਲਾ ਅੱਲਾ ਕਰਦੇ ਐ, ਨਾਅਰੇ ਤੇ ਨਾਅਰਾ ਲਾਉਂਦੇ, ਸਿਮਰਨ ਵੀ ਕਰਦੇ ਐ। ਬਾਪੂ ਜੀ ਜਾਨ ਬਚਾਵੋ, ਆਓ ਬਾਪੂ ਜੀ ਜਾਨ ਬਚਾਵੋ, ਅਰਦਾਸ ਲਗਾਏ ਜੀ। ਪਸ਼ੂ ਬਿਰਤੀ ਆਦਿਵਾਸੀ ਇਨਸਾਨ ਬਣਾਏ ਜੀ। ਪਸ਼ੂ ਬਿਰਤੀ ਆਦਿਵਾਸੀ। ਕਾੜ ਕਾੜ ਦੀ ਬਾਜ ਆਵੇ, ਨਜ਼ਰ ਨਾ ਆਵੇ ਜੀ। ਤੀਰ ਤਲਵਾਰ ਡਾਲਾ ਕਿੱਧਰ ਨੂੰ ਜਾਵੇ ਜੀ। ਸਾਧ ਸੰਗਤ ਜੀ, ਕਾੜ ਕਾੜ ਦੀ ਆਵਾਜ਼ ਹੀ ਆਉਂਦੀ ਹੈ, ਖੜਕਾ ਤਾਂ ਸੁਣਦਾ ਹੈ, ਪਰ ਉਹਨਾਂ ਦੇ ਕੋਲੇ ਨਹੀਂ ਜਾਂਦਾ। ਬਾਤ ਸੁਣਦੀ ਹੈ, ਉਹਨਾਂ ਦਾ ਨਹੀਂ ਪਤਾ ਲੱਗਦਾ ਵੀ ਡਲਾ ਕਿੱਧਰ ਜਾਂਦਾ ਹੈ, ਪੱਥਰ ਕਿੱਧਰ ਜਾਂਦਾ ਹੈ, ਤੀਰ ਕਿੱਧਰ ਜਾਂਦਾ ਹੈ। ਐ ਨਹੀਂ ਪਤਾ ਵੀ ਗੁਰੂ ਪਿਤਾ ਜੀ ਰਾਖੀ ਕਰਦਾ, ਉਹ ਤਾਂ ਚਾਰ ਚੁਫੇਰੇ ਨੂੰ ਰੋਕੀ ਜਾਂਦਾ ਹੈ। ਤੁਸੀਂ ਅਰਦਾਸਾਂ ਤਾਂ ਕਰੀ ਜਾਂਦੇ ਹੋ, ਅਰਦਾਸ ਤੁਹਾਡੀ ਸੁਣ ਲਈ, ਉਹ ਤਾਂ ਹਾਜ਼ਰ ਨਾਜ਼ਰ ਹੈ, ਉਹ ਰੋਕੀ ਜਾਂਦਾ ਹੈ। ਤੁਹਾਨੂੰ ਕੀ ਪਤਾ ਲੱਗ ਵੀ ਡਲਾ ਕਿੱਧਰ ਜਾਂਦਾ, ਤਲਵਾਰ ਕਿੱਧਰ ਜਾਂਦੀ ਹੈ, ਉਹ ਤਾਂ ਉੱਥੇ ਹੀ ਰੋਕੀ ਜਾਂਦਾ ਰਸਤੇ ਦੀ। ਕਾੜ ਕਾੜ ਦੀ ਬਾਜ ਆਵੇ, ਨਜ਼ਰ ਨਾ ਆਵੇ ਜੀ। ਤੀਰ ਤਲਵਾਰ ਡਾਲਾ ਕਿੱਧਰ ਨੂੰ ਜਾਵੇ ਜੀ। ਰੱਬ ਜੱਟ ਹੈ ਰਾਖੀ ਕਰਦਾ, ਆਓ ਰੱਬ ਜੱਟ ਹੈ ਰਾਖੀ ਕਰਦਾ, ਪਿੱਛੇ ਮੁੜ ਜਾਏ ਜੀ। ਪਸ਼ੂ ਬਿਰਤੀ ਆਦਿਵਾਸੀ ਇਨਸਾਨ ਬਣਾਏ ਜੀ। ਪਸ਼ੂ ਬਿਰਤੀ ਆਦਿਵਾਸੀ। ਸੋਭਾ ਪੜਤਾਲ ਕੀਤੀ, ਉਹਨਾਂ ਬਤਾਇਆ ਸੀ। ਸ਼ਰਾਬੀ ਕਬਾਬੀ ਆਏ, ਉਹਨਾਂ ਸ਼ੋਰ ਮਚਾਇਆ ਸੀ। ਸੇਵਕ ਹੈ ਰਾਸ਼ਨ ਲੈ ਕੇ ਘਰ ਉਹਨਾਂ ਦੇ ਜਾਏ ਜੀ। ਪਸ਼ੂ ਬਿਰਤੀ ਆਦਿਵਾਸੀ ਬੰਦੇ ਬਣਾਏ ਜੀ। ਪਸ਼ੂ ਬਿਰਤੀ ਆਦਿਵਾਸੀ ਇਨਸਾਨ ਬਣਾਏ ਜੀ। ਪਸ਼ੂ ਬਿਰਤੀ ਆਦਿਵਾਸੀ।
ਰਾਸਣ ਪਾਣੀ ਵੇਖ ਸ਼ਰਾਬੀ ਹੈਰਾਨ ਹੋ ਜਾਂਦੇ ਐ, ਗੁਰੂ ਪਿਤਾ ਤੋਂ ਮਾਫੀ ਮੰਗਦੇ ਰੋਂਦੇ ਕੁਰਲਾਂਦੇ ਐ। ਓ ਰਾਸਣ ਪਾਣੀ ਵੇਖ ਸ਼ਰਾਬੀ ਹੈਰਾਨ ਹੋ ਜਾਂਦੇ ਐ, ਗੁਰੂ ਪਿਤਾ ਤੋਂ ਮਾਫੀ ਮੰਗਦੇ ਰੋਂਦੇ ਪਛਤਾਂਦੇ ਐ। ਗੁਰੂ ਪਿਤਾ ਨੇ ਮਾਫੀ ਦੇ ਕੇ, ਆਓ ਗੁਰੂ ਪਿਤਾ ਨੇ ਮਾਫੀ ਦੇ ਕੇ ਗਲੇ ਲਗਾਏ ਐ। ਇਹਨੂੰ ਕਹਿੰਦੇ ਬ੍ਰਹਮ ਗਿਆਨੀ। ਬ੍ਰਹਮ ਗਿਆਨੀ ਸਦਾ ਨਿਰਲੇਪ, ਉਹਨੂੰ ਇੱਕੋ ਹੀ ਹੁੰਦਾ ਸਾਰਾ ਕੁਝ। ਉਹਨਾਂ ਨੇ ਡਲੇ ਮਾਰੇ, ਕਿੰਨਾ ਕੁਛ ਕਰਿਆ, ਪਰ ਸੁਧਾਰਨ ਤਾਂ ਉਹਨਾਂ ਨੂੰ ਹੀ ਗਏ ਸੀ ਨਾ। ਤੇ ਗੁਰੂ ਪਿਤਾ ਨੇ ਸਾਰਿਆਂ ਨੂੰ ਗਲੇ ਨਾਲ ਲਾ ਲਿਆ। ਜਦੋਂ ਉਹਨਾਂ ਨੇ ਅਹਿਸਾਸ ਕੀਤਾ, ਮਾਫੀ ਮੰਗੀ, ਰੋਣ ਕੁਰਲਾਉਣ ਲੱਗੇ, ਤਾਂ ਫਿਰ ਗੁਰੂ ਪਿਤਾ ਜੀ ਉਹਦੀ ਮਾਫੀ ਦੇ ਤੀ। ਫਿਰ ਪਿਤਾ ਜੀ ਕਿਹੜਾ ਦੇਰ ਲਾਉਂਦੇ ਨੇ, ਜੇ ਬੰਦਾ ਅਹਿਸਾਸ ਕਰ ਲੇ। ਆਹ ਜਿਹੜੀ ਗਦਾਰ ਕਮੇਟੀ ਫਿਰਦੀ ਹੈ, ਜੇ ਹਾਲੇ ਵੀ ਅਹਿਸਾਸ ਕਰ ਲੈਣ, ਹੋ ਸਕਦਾ ਪਿਤਾ ਜੀ ਮਾਫੀ ਦੇ ਕੇ ਗਲੇ ਲਾ ਦੇਣ। ਨਹੀਂ ਫਿਰ ਆਉਣ ਵਾਲਾ ਸਮਾਂ ਹੀ ਦੱਸੂ ਜਾਂ ਗੁਰੂ ਪਿਤਾ ਜੀ ਨੂੰ ਪਤਾ ਹੈ ਵੀ ਇਹਨਾਂ ਦਾ ਕੀ ਹਾਲ ਹੋਣਾ ਹੈ। ਗੁਰੂ ਪਿਤਾ ਨੇ ਮਾਫੀ ਦੇ ਕੇ ਗਲੇ ਲਗਾਏ ਐ, ਪਸ਼ੂ ਬਿਰਤੀ ਆਦਿਵਾਸੀ ਇਨਸਾਨ ਬਣਾਏ ਐ। ਸਾਰਿਆਂ ਨੂੰ ਰਾਸਣ ਦੇ ਕੇ ਬੰਦੇ ਬਣਾਇਆ ਹੈ। ਗੁਰੂ ਪਿਤਾ ਨੇ ਰਾਖਸ਼ਾਂ ਨੂੰ ਗੋਦ ਬਹਾਇਆ ਹੈ। ਗੁਰੂ ਪਿਤਾ ਨੇ ਰਾਖਸ਼ਾਂ ਨੂੰ। ਨੰਗ ਤੜੰਗੇ ਫਿਰਦਿਆਂ ਨੂੰ ਬਸਤਰ ਤਾਜ਼ੇ ਪਹਿਨਾਏ ਐ। ਨੰਗ ਤੜੰਗੇ ਫਿਰਦਿਆਂ ਨੂੰ ਬਸਤਰ ਤਾਜ਼ੇ ਪਹਿਨਾਏ ਐ। ਪਸ਼ੂ ਬਿਰਤੀ ਆਦਿਵਾਸੀ ਇਨਸਾਨ ਬਣਾਏ ਐ। ਪਸ਼ੂ ਬਿਰਤੀ ਆਦਿਵਾਸੀ। 70 ਸਾਲੇ ਬੁੱਢੇ ਨੂੰ ਮਲ ਮਲ ਕੇ ਨਵਾਇਆ ਹੈ। ਬੁੱਢੇ ਨੇ ਹਾਲ ਖੋਲ੍ਹ ਕੇ ਸੱਚ ਬਤਾਇਆ ਹੈ। ਸ਼ਾਦੀ ਵੇਲੇ ਬਸਤਰ ਪਹਿਨੇ ਅੱਜ ਪਹਿਨਾਏ ਐ। ਪਸ਼ੂ ਬਿਰਤੀ ਆਦਿਵਾਸੀ ਇਨਸਾਨ ਬਣਾਏ ਐ। ਪਸ਼ੂ ਬਿਰਤੀ ਆਦਿਵਾਸੀ। ਭੈਣਾਂ ਨੂੰ ਢੰਗ ਜਿਉਣ ਦਾ ਪੈਣਾ ਸਿਖਾਇਆ ਸੀ। ਆਓ ਭੈਣਾਂ ਨੂੰ ਢੰਗ ਜਿਉਣ ਦਾ ਪੈਣਾ ਸਿਖਾਇਆ ਸੀ। ਖੇਸ ਦਰੀਆਂ ਕਿੱਦਾਂ ਬੁਣਨਾ ਖੋਲ੍ਹ ਸੁਣਾਇਆ ਸੀ। ਵਿਹਲੇ ਫਿਰਦੇ ਕੰਮ ਲੱਗ ਗਏ, ਆਓ ਵਿਹਲੇ ਫਿਰਦੇ ਕੰਮ ਲੱਗ ਗਏ, ਸ਼ੁਕਰ ਮਨਾਏ ਐ। ਪਸ਼ੂ ਬਿਰਤੀ ਆਦਿਵਾਸੀ ਬੰਦੇ ਇਨਸਾਨ ਬਣਾਏ ਐ। ਪਸ਼ੂ ਬਿਰਤੀ ਆਦਿਵਾਸੀ। ਕੱਚਾ ਮਾਸ ਖਾਂਦੇ ਖਾਂਦੇ ਬਣ ਗਏ ਸ਼ਾਕਾਹਾਰੀ ਐ। ਸਤਿਗੁਰ ਦੀ ਨਜ਼ਰ ਸਮੱਲੀ ਉਹਨਾਂ ਤੇ ਮਾਰੀ ਐ।
ਇਹ ਵੀ ਤੁਹਾਨੂੰ ਗੱਲ ਦੱਸਣ ਯੋਗ ਹੈ ਵੀ ਇਹ ਮਾਸ ਖਾਂਦੇ ਹੁੰਦੇ। ਵਿਆਹ ਵੀ ਬਾਅਦ 'ਚ, ਪਹਿਲਾਂ ਇਹਨਾਂ ਦੇ ਕੁੜੀ ਨੂੰ ਭਜਾ ਕੇ ਲੈ ਜਾਂਦੇ, ਫਿਰ ਇਹਨਾਂ ਦੇ ਬੱਚੇ ਹੁੰਦੇ, ਕਈ ਬੱਚੇ ਹੋਇਆਂ ਤੋਂ ਫਿਰ ਇਹ ਵਿਆਹੁਣ ਆਉਂਦੇ ਹੁੰਦੇ। ਜਦੋਂ ਵਿਆਹੁਣ ਆਉਂਦੇ ਹੁੰਦੇ, ਕੱਚੇ ਮਾਸ ਦਾ ਵਿਰਵਾ ਤਾਂ ਪਾਇਆ, ਜੇ ਘਰ ਵਾਲਿਆਂ ਕੋਲੇ ਮੂਹਰੇ ਇੰਤਜ਼ਾਮ ਕੀਤਾ ਹੁੰਦਾ ਪੂਰਾ ਠੀਕ ਹੈ, ਨਾ ਕੀਤਾ ਹੁੰਦਾ ਤਾਂ ਉਹਨਾਂ ਦੀ ਮੈਂਸ ਮਾਰ ਕੇ ਹੀ ਖਾ ਜਾਂਦੇ, ਕੱਚੇ ਹੀ ਖਾ ਜਾਂਦੇ ਸੀ। ਸਾਧ ਸੰਗਤ ਜੀ, ਐਡੇ ਸਭ ਦੇ ਰਾਖਸ਼ ਬਿਰਤੀ ਵਾਲੇ ਸੀਗੇ, ਪਸ਼ੂਆਂ ਨਾਲੋਂ ਵੀ ਵੱਧ ਬਿਰਤੀ ਭੈੜੀ ਸੀ। ਉਹ ਬੰਦੇ ਬਣਾਏ ਗੁਰੂ ਪਿਤਾ ਜੀ ਨੇ ਨਜ਼ਰ ਸਵੱਲੀ ਪਾ ਕੇ। ਕੱਚਾ ਮਾਸ ਖਾਂਦੇ ਖਾਂਦੇ ਬਣ ਗਏ ਸ਼ਾਕਾਹਾਰੀ ਐ, ਸਤਿਗੁਰੂ ਜੀ ਨਜ਼ਰ ਸਵੱਲੀ ਉਹਨਾਂ ਤੇ ਮਾਰੀ ਐ। ਆਦਿਵਾਸੀ ਕੁੜਮ ਕਬੀਲਾ, ਆਓ ਆਦਿਵਾਸੀ ਕੁੜਮ ਕਬੀਲਾ ਹੋਸ਼ ਮੇਂ ਆਏ ਐ, ਪਸ਼ੂ ਬਿਰਤੀ ਆਦਿਵਾਸੀ ਇਨਸਾਨ ਬਣਾਏ ਐ, ਪਸ਼ੂ ਬਿਰਤੀ ਆਦਿਵਾਸੀ। ਪਸ਼ੂਆਂ ਤੋਂ ਬੰਦੇ ਬਣ ਕੇ ਖੁਸ਼ੀ ਮਨਾਉਂਦੇ ਐ। ਸੰਗਤ, ਪਸ਼ੂਆਂ ਤੋਂ ਬੰਦੇ ਬਣ ਕੇ ਖੁਸ਼ੀ ਮਨਾਉਂਦੇ ਐ। ਸਤਿਗੁਰ ਦਾ ਸ਼ੁਕਰਾਨਾ ਕਰਦੇ, ਫੁੱਲੇ ਨਹੀਂ ਸਮਾਉਂਦੇ ਐ। 8 ਮਹੀਨੇ ਲਾ ਸ਼ਹਿਨਸ਼ਾਹ, ਆਓ 8 ਮਹੀਨੇ ਲਾ ਸ਼ਹਿਨਸ਼ਾਹ ਵਾਪਸ ਮੁੜ ਆਏ ਐ। ਪਸ਼ੂ ਬਿਰਤੀ ਆਦਿਵਾਸੀ ਇਨਸਾਨ ਬਣਾਏ ਐ, ਪਸ਼ੂ ਬਿਰਤੀ ਆਦਿਵਾਸੀ। ਸ਼ਹਿਨਸ਼ਾਹ ਦੀ ਕਿਰਪਾ ਹੋਈ ਸਾਧ ਸੰਗਤ ਜੀ, ਇਦੂੰ ਗਾਹਾਂ ਵੀ ਆਪਾਂ ਇਹ ਆਦਿਵਾਸੀਆਂ ਵਾਲੀ ਹੋਰ ਵੀ ਪਾਵਾਂਗੇ, ਕਿਰਪਾ ਕਰੀ ਸਤਿਗੁਰ ਨੇ। ਤੇ ਹੁਣ ਆਪਾਂ ਗੁਰੂ ਪਿਤਾ ਜੀ ਦੀ ਆਨ, ਬਾਨ, ਸ਼ਾਨ ਸਾਰੀ ਦੁਨੀਆ ਵਿੱਚ ਉੱਚੀ ਚੱਕਣੀ ਹੈ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ।